ਮੈਂ ਨਾ ਚੀਜ਼ ਹੀ ਬੜੀ ਆ, ਇਹ ਰੰਗ ਹੀ ਬੜੇ ਭਰੇ ਆ, ਕਿਤਨਾ ਭਰੇ ਆ।
ਤੁਹਾਨੂੰ ਐਂ ਲੱਗਦਾ ਨਾ ਕਿ ਬਿਲਕੁਲ ਪਤਲਾ ਵਾ ਇਹਦਾ ਘੋਲ, ਤੇ ਐਂ ਗਾੜਾ ਹੋ ਜਾਣਾ ਵਾ। ਉਹ ਪਾਣੀ ਦੇ ਚ ਉਹਨਾਂ ਨੇ ਪਾਈਆਂ ਹੁੰਦੀਆਂ ਸੀ ਤੇ ਆਖਣਾ ਪਾਣੀ 'ਚ ਸੇਵੀਆਂ ਤਿਆਰ ਹੋ ਜਾਂਦੀਆਂ, ਕਿਵੇਂ ਹੋ ਜਾਂਦੀਆਂ। ਭਰ ਕੇ ਗਲਾਸ ਦਵਾਂਗੇ ਪੰਜਾਹ ਰੁਪਈਆਂ ਦੇ, ਹਨਾ ਕੀਰਤ?
ਆਹ ਵੇਖੋ, ਪੰਜਾਹ ਰੁਪਏ ਵਾਲਾ ਗਲਾਸ ਹੀ ਇਹਦੇ।
ਪੰਜਾਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਆਸ ਕਰਦੇ ਹਾਂ ਕਿ ਤੁਸੀਂ ਆਪਦੇ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਸਮਾਨ ਆਪਾਂ ਪਾ ਰਹੇ ਹਾਂ। ਕੱਲ ਵਾਲੀ ਵੀਡੀਓ ਆਈਸਕ੍ਰੀਮ ਤੇ ਦੇਖੀ ਆ ਤੁਸੀਂ, ਤੇ ਉਦਾਂ ਬੱਚਿਆਂ ਦੀ ਡਿਮਾਂਡ ਹੈ ਕਿ ਅੱਜ ਸਾਨੂੰ ਫਲੂਦਾ ਬਣਾ ਕੇ ਖਵਾਓ, ਤੇ ਅੱਜ ਆਪਾਂ ਫਲੂਦਾ ਬਣਾ ਕੇ ਬੱਚਿਆਂ ਨੂੰ ਖਵਾਵਾਂਗੇ।
ਦੇ ਵਿੱਚ
ਤੇ ਤੁਸੀਂ ਅੱਗੇ ਵੀਡੀਓ ਦੇ ਵਿੱਚ ਵੇਖਿਓ ਫਲੂਦੇ ਵਾਸਤੇ ਕਿਹੜਾ ਕਿਹੜਾ ਸਮਾਨ ਆਪਾਂ ਨੂੰ ਚਾਹੀਦਾ ਤੇ ਕਿਹੜਾ ਕਿਹੜਾ ਸਮਾਨ ਆਪਾਂ ਪਾ ਰਹੇ ਹਾਂ।
ਤੇ ਫਲੂਦੇ ਦੇ ਲੱਛੇ ਬਣਾਉਣ ਵਾਸਤੇ ਆਪਾਂ ਇਹ ਇੱਕ ਕੌਲੀ ਅਰਾਰੋਟ ਲਿਆ ਵਾ। ਕੋਈ ਲੋਕ ਕੌਰਨਫਲੋਰ ਵੀ ਲੈਂਦੇ, ਯਾਨੀ ਕਿ ਮੱਕੀ ਦਾ ਆਟਾ ਜਿਹੜਾ ਵਾਈਟ ਦਾ ਉਹ ਲੈਂਦੇ ਨੇ। ਜਿਹੜੇ ਪ੍ਰੋਪਰਲੀ ਲੱਛੇ ਆ ਉਹ ਬਣਦੇ ਆ ਜੀ ਅਰਾਰੋਟ ਦੇ, ਇਸ ਕਰਕੇ ਆਪਾਂ ਅਰਾਰੋਟ ਇੱਕ ਕੌਲੀ ਲੈ ਲਿਆ। ਇੱਕ ਕੌਲੀ ਜਿਹੜਾ ਆਪਾਂ ਅਰਾਰੋਟ ਲਿਆ ਵਾ ਤੇ ਇਹਨੂੰ ਆਪਾਂ ਇਹ ਪਤੀਲੇ 'ਚ ਪਾ ਦਿੰਨੇ ਤੇ ਨਾਲ ਆਪਾਂ ਪਾਵਾਂਗੇ ਤਿੰਨ ਕੌਲੀਆਂ ਦੇ ਵਿੱਚ ਪਾਣੀ। ਤੇ ਹੁਣ ਆਪਾਂ ਜਿਹੜੀ ਕੌਲੀ ਅਰਾਰੋਟ ਪਾਇਆ ਉਹੀ ਕੌਲੀ ਆਪਾਂ ਮਿਣ ਕੇ ਸਾਢੇ ਤਿੰਨ ਕੌਲੀਆਂ ਆਪਾਂ ਇਹਦੇ ਵਿੱਚ ਪਾਣੀ ਪਾ ਦਾਂਗੇ ਤੇ ਇਹਦਾ ਘੋਲ ਤਿਆਰ ਕਰਾਂਗੇ। ਤੇ ਅੱਧੀ ਕੌਲੀ ਆਪਾਂ ਉੱਪਰ ਪਾ ਦਿੰਨੇ ਆ, ਜਿਵੇਂ ਆਪਾਂ ਤੁਹਾਨੂੰ ਦੱਸਿਆ ਸਾਢੇ ਤਿੰਨ ਕੌਲੀਆਂ। ਤੇ ਇਹਨੂੰ ਘੋਲ ਨੂੰ ਚੰਗੀ ਤਰ੍ਹਾਂ ਆਪਾਂ ਘੋਲ ਲੈਣਾ, ਇਹਦੇ ਵਿੱਚ ਗੱਠਾਂ ਨਹੀਂ ਰਹਿਣੀਆਂ ਚਾਹੀਦੀਆਂ। ਤੇ ਹੁਣ ਦੇਖੋ ਘੋਲ ਆਪਣਾ ਤਿਆਰ ਕਰ ਲਿਆ। ਇਹ ਦੇਖੋ ਏਦਾਂ ਨਿਰਾ ਪਾਣੀ ਜਿਹਾ ਹੋਣਾ ਚਾਹੀਦਾ। ਤੇ ਹੁਣ ਆਪਾਂ ਬਾਲਦੇ ਹਾਂ ਗੈਸ। ਮੰਮੀ ਗੈਸ ਬਾਲ ਦੋ ਇੱਧਰ।
ਤੇ ਗੈਸ ਆਪਾਂ ਬਾਲ ਲੈਂਦੇ ਹਾਂ ਤੇ ਉੱਪਰ ਰੱਖ ਲਾਂਗੇ ਆਪਾਂ ਕੜਾਈ, ਤੇ ਕੜਾਈ ਆਪਾਂ ਪਿੱਤਲ ਦੀ ਚ ਬਣਾਵਾਂਗੇ।
ਤੇ ਘੋਲ ਜਿਹੜਾ ਆਪਾਂ ਤਿਆਰ ਕੀਤਾ ਸੀ ਉਹ ਸਾਰਾ ਆਪਾਂ ਕੜਾਈ ਦੇ ਵਿੱਚ ਪਾ ਦਿੰਨੇ। ਤੇ ਇਹਨੂੰ ਆਪਾਂ ਹਿਲਾਉਂਦੇ ਹੋਏ ਪਕਾਉਣਾ ਹੈ। ਇਹ ਤੁਹਾਡੇ ਦੇਖਦਿਆਂ ਦੇਖਦਿਆਂ ਜਿਵੇਂ ਤੁਹਾਨੂੰ ਐਂ ਲੱਗਦਾ ਨਾ ਕਿ ਬਿਲਕੁਲ ਪਤਲਾ ਵਾ ਇਹਦਾ ਘੋਲ, ਤੇ ਐਂ ਗਾੜਾ ਹੋ ਜਾਣਾ ਵਾ। ਬਸ ਇਹਨੂੰ ਟਰਾਂਸਪੇਰੈਂਟ ਹੋਣ ਤੱਕ ਪਕਾਉਣਾ ਵਾ। ਇਹਦੀ ਨਿਸ਼ਾਨੀ ਇਹੀ ਹੈ ਵੀ ਜਦੋਂ ਬਿਲਕੁਲ ਟਰਾਂਸਪੇਰੈਂਟ ਹੋ ਗਿਆ ਉਦੋਂ ਸਮਝੋ ਆਪਣਾ ਜਿਹੜਾ ਵਾ ਸੇਵੀਆਂ ਫਲੂਦੇ ਦੀਆਂ ਬਣਾਉਣ ਵਾਸਤੇ ਮਟੀਰੀਅਲ ਤਿਆਰ ਹੋ ਗਿਆ। ਇਹ ਦੇਖੋ ਮਟੀਰੀਅਲ ਇਕੱਠਾ ਹੋਣਾ ਸ਼ੁਰੂ ਹੋ ਗਿਆ। ਇਦਾਂ ਇਦਾਂ ਸਾਰਾ ਹੀ ਜਿਹੜਾ ਜੈਲੀ ਦੇ ਰੂਪ ਦੇ ਵਿੱਚ ਇਹਨੇ ਹੋ ਜਾਣਾ। ਬਸ ਇੰਨਾ ਵਾ ਵੀ ਇਹਨੂੰ ਹਿਲਾਉਂਦੇ ਹੋਏ ਤੁਸੀਂ ਪਕਾਉਣਾ ਵਾ, ਐ ਰੱਖ ਕੇ ਇਹਨੂੰ ਛੱਡ ਨਹੀਂ ਦੇਣਾ, ਨਹੀਂ ਤੇ ਇੱਕੇ ਜਗ੍ਹਾ ਤੇ ਸਾਰਾ ਇਹਨੇ ਜੰਮ ਜਾਣਾ। ਲਗਾਤਾਰ ਨਾਲ ਨਾਲ ਇਹਨੂੰ ਹਿਲਾਈ ਜਾਣਾ ਆਪਾਂ। ਤੇ ਲਓ ਜੀ ਸਾਰਾ ਮਟੀਰੀਅਲ ਜਿਹੜਾ ਆਪਣਾ ਇਹ ਦੇਖੋ ਇਕੱਠਾ ਹੋ ਗਿਆ। ਤੇ ਇਹਨੂੰ ਹੁਣ ਆਪਾਂ ਸਿਰਫ ਟਰਾਂਸਪੇਰੈਂਟ ਹੋਣ ਤੱਕ ਪਕਾਉਣਾ।
ਤੇ ਦੇਖੋ ਜੀ, ਆਪਣਾ ਮਟੀਰੀਅਲ ਜਿਹੜਾ ਸਾਰਾ ਪੱਕ ਚੁੱਕਿਆ, ਦੇਖੋ ਐ ਬਿਲਕੁਲ ਟਰਾਂਸਪੇਰੈਂਟ ਹੋ ਚੁੱਕਿਆ। ਤੇ ਇੱਥੇ ਆਪਾਂ ਗੈਸ ਕਰ ਦੇਣਾ ਬੰਦ। ਵੈਸੇ ਫਲੂਦੇ ਦੀਆਂ ਸੇਵੀਆਂ ਫਿੱਕੀਆਂ ਹੀ ਹੁੰਦੀਆਂ, ਪਰ ਕਈ ਲੋਕ ਇਹਦੇ ਵਿੱਚ ਖੰਡ ਵੀ ਪਾ ਲੈਂਦੇ ਆ। ਇਹ ਮਿੱਠੀਆਂ ਮਿੱਠੀਆਂ ਸੇਵੀਆਂ ਲੱਗਣ ਤੇ ਤੁਸੀਂ ਬੂਰਾ ਖੰਡ ਵੀ ਪਾ ਸਕਦੇ ਹੋ ਜਦੋਂ ਤੁਸੀਂ ਘੋਲ ਤਿਆਰ ਕਰਨਾ। ਹੁਣ ਜਲਦੀ ਤੋਂ ਜਲਦੀ ਇਹਦੇ ਗਰਮ ਗਰਮ ਦੀ ਆਪਾਂ ਸੇਵੀਆਂ ਬਣਾਉਣੀਆਂ ਸ਼ੁਰੂ ਕਰਾਂਗੇ। ਤੇ ਇਧਰ ਆਪਾਂ ਪਰਾਤ ਦੇ ਵਿੱਚ, ਖੁੱਲੇ ਭਾਂਡੇ ਦੇ ਵਿੱਚ ਆਪਾਂ ਬਰਫ਼ ਪਾ ਲਈ ਹੈ ਤੇ ਇਹਦੇ ਵਿੱਚ ਪਾ ਲਾਂਗੇ ਆਪਾਂ ਪਾਣੀ। ਇਹ ਲੱਛੇ ਜਿਹੜੇ ਆ, ਇਹ ਬਿਲਕੁਲ ਇਦਾਂ ਬਰਫ਼ ਵਾਲੇ ਪਾਣੀ ਦੇ ਵਿੱਚ ਬਣਦੇ ਆ। ਤੁਸੀਂ ਟੁਕੜਿਆਂ ਵਾਲੀ ਬਰਫ਼ ਜਿਹੜੀ ਇਹਦੇ ਵਿੱਚ ਚੰਗੀ ਤਰ੍ਹਾਂ ਪਾ ਲੈਣੀ। ਹੁਣ ਆਪਾਂ ਜਿਹੜੀਆਂ ਸੇਵੀਆਂ ਬਣਾਉਣ ਵਾਸਤੇ ਪਾਣੀ ਤਿਆਰ ਕੀਤਾ ਸੀਗਾ, ਉਧਰ ਪਾਣੀ ਤਿਆਰ ਕਰ ਲਿਆ। ਤੇ ਇਹ ਜਿਹੜੀ ਮਸ਼ੀਨ ਆ, ਸੇਵੀਂ ਮੇਕਰ ਵੀ ਇਹਨੂੰ ਬੋਲਿਆ ਜਾਂਦਾ, ਇਹਦੇ ਵਿੱਚ ਆਪਾਂ ਇਹ ਜਿਹੜੀ ਜਾਲੀ ਲਾਈ ਆ, ਇਹ ਦੇਖੋ, ਇਦਾਂ ਦੇ ਆਪਾਂ ਇੰਨੇ ਇੰਨੇ ਮੋਟੇ ਜਿਹੜੇ ਲੱਛੇ ਬਣਾਵਾਂਗੇ। ਤੇ ਇਹਨੂੰ ਸਾਰੀ ਨੂੰ ਪਹਿਲਾਂ ਮੈਂ ਤੇਲ ਲਾ ਲਿਆ ਸੀ ਤਾਂ ਕਿ ਜਿਹੜਾ ਮਟੀਰੀਅਲ ਇਹਦੇ ਨਾਲ ਚਿੰਬੜੇ ਨਾ। ਹੁਣ ਆਪਾਂ ਇਹਦੇ ਵਿੱਚ ਗਰਮ ਗਰਮ ਹੀ ਪਾਉਣਾ, ਕਿਉਂਕਿ ਜਿਹੜਾ ਗਰਮ ਗਰਮ ਹੀ ਲੱਛੇ ਜਿਹੜੇ ਬਣਨਗੇ, ਨਹੀਂ ਤੇ ਬਾਅਦ ਵਿੱਚ ਠੰਡਾ ਹੋ ਕੇ ਨਾ ਇਹ ਜੈਲੀ ਵਾਂਗੂ ਆਕੜ ਜੇ ਜਾਂਦਾ। ਤੇ ਹੁਣ ਆਪਾਂ ਏਦਾਂ ਬਰਫ਼ ਵਾਲੇ ਪਾਣੀ ਦੇ ਵਿੱਚ ਇਹਨਾਂ ਨੂੰ ਕੱਢਦੇ ਜਾਵਾਂਗੇ। ਇਹ ਤੁਸੀਂ ਵੇਖ ਸਕਦੇ ਹੋ, ਦੇਖੋ ਇਦਾਂ ਘੁਮਾਉਂਦੇ ਘੁਮਾਉਂਦੇ ਤੁਸੀਂ ਲੱਛੇ ਬਣਾ ਲੈਣੇ ਇਹਦੇ। ਇਹ ਜਦੋਂ ਸੇਵੀਆਂ ਬਣਾਉਣੀਆਂ, ਬਿਲਕੁਲ ਬਰਫ਼ ਵਾਲੇ ਪਾਣੀ 'ਚ ਬਣਾਉਣੀਆਂ ਤੁਸੀਂ, ਨਹੀਂ ਤੇ ਖੁਰਜੇ ਜਾਣੀਆਂ ਨੇ। ਤੇ ਹੁਣ ਮੰਮੀ ਕਹਿੰਦੇ ਮੈਂ ਬਣਾਉਣੀ ਆ ਤੇਰੇ ਨਾਲ, ਮੈਨੂੰ ਵੀ ਦੱਸ ਕਿਵੇਂ ਬਣਦੇ ਆ। ਬਸ ਏਦਾਂ ਸੌਖਾ ਹੀ ਇਹਦਾ ਕੰਮ ਆ, ਏਦਾਂ ਨਾਲ ਨਾਲ ਘੁਮਾਈ ਜਾਣਾ ਤੇ ਸਾਰੇ ਬਰਫ਼ ਦੇ ਪਾਣੀ 'ਚ ਛੱਡੇ ਜਾਣੇ। ਕਿੱਦਾਂ ਲੱਗੇ ਮੰਮੀ?
ਬਹੁਤ ਵਧੀਆ ਲੱਗਣ ਡਿਆ।
ਖਾਧੇ ਤੇ ਬਹੁਤ ਵਾਰੀ ਹੋਣੇ, ਬਣਾਇਆ ਤੁਸੀਂ ਪਹਿਲੀ ਵਾਰੀ ਨਾ।
ਹਾਂ, ਪਹਿਲੀ ਵਾਰੀ ਬਣਾਏ ਆ। ਤੁਹਾਨੂੰ ਪਤਾ ਸਾਡੀ ਬਿਟੀਆ ਦਾ ਚੈਨਲ ਹੈ ਰੂਪ ਬਲੌਗਰ, ਇਹ ਤੇ ਬਹੁਤ ਕੁਝ ਬਣਾਉਂਦੀ ਰਹਿੰਦੀ, ਪਰ ਆਪਾਂ ਵੀ ਇਹਦੇ ਕੋਲੋਂ ਕਦੀ ਕਦੀ ਕੁਝ ਨਾ ਕੁਝ ਸਿੱਖਦੇ ਰਹਿੰਦੇ ਆ।
ਤੁਸੀਂ ਦੇਖ ਸਕਦੇ ਹੋ, ਦੇਖੋ ਸੇਵੀਆਂ ਆਪਣੀਆਂ ਤਿਆਰ ਹੋ ਚੁੱਕੀਆਂ ਜਿਹੜੇ ਆਪਾਂ ਫਲੂਦੇ ਖਾਂਦੇ ਨੇ, ਲੰਬੀਆਂ ਲੰਬੀਆਂ ਸੇਵੀਆਂ ਬਣੀਆਂ ਨੇ, ਦੇਖੋ।
ਉਹਨੂੰ ਪਾ ਹੋਰ। ਬਚਪਨ ਦੇ ਵਿੱਚ ਆਪਾਂ ਖਾਂਦੇ ਰਹੇ ਹਾਂ ਤੇ ਆਪਾਂ ਉਦੋਂ ਆਪਾਂ ਬੜਾ ਸੋਚਦੇ ਹੁੰਦੇ ਹਾਂ ਵੀ ਇਹ ਕਿੱਦਾਂ ਬਣਦੀਆਂ ਵਾ ਸੇਵੀਆਂ ਜੀਆਂ, ਕਿੱਦਾਂ ਇਹ ਬਣਾ ਲੈਂਦੇ। ਹੁਣ ਆਪਾਂ ਬਣਾਇਆ ਵੀ ਆ ਤੇ ਬਣਦਾ ਵੀ ਵੇਖਿਆ ਤੇ ਬੜੀ ਖੁਸ਼ੀ ਹੋਈ ਹੈ ਵੇਖ ਕੇ ਤੇ ਬਣਾ ਕੇ। ਇਹ
ਉਹ ਪਾਣੀ ਦੇ ਚ ਉਹਨਾਂ ਨੇ ਪਾਈਆਂ ਹੁੰਦੀਆਂ ਸੀ ਤੇ ਆਖਣਾ ਪਾਣੀ 'ਚ ਸੇਵੀਆਂ ਤਿਆਰ ਹੋ ਜਾਂਦੀਆਂ, ਕਿਵੇਂ ਹੋ ਜਾਂਦੀਆਂ। ਤੇ ਲਓ ਜੀ, ਆਪਣੇ ਲੱਛੇ ਜਿਹੜੇ ਤੁਹਾਨੂੰ ਦੱਸਿਆ ਸੀ ਉਹ ਆਪਣੇ ਬਣ ਚੁੱਕੇ ਨੇ। ਤੇ ਇਹ ਜਿਹੜੀ ਰਬੜੀ ਆਪਾਂ ਬਣਾਈ ਸੀ ਇਹ ਵੀ ਠੰਡੀ ਹੋ ਚੁੱਕੀ ਆ। ਤੇ ਬਾਕੀ ਇਹਦੀ ਸਜਾਵਟ ਵਾਸਤੇ ਆਪਾਂ ਕਿਹੜਾ ਸਮਾਨ ਲਿਆ ਉਹ ਆਪਾਂ ਤੁਹਾਨੂੰ ਦੱਸ ਦਿੰਦੇ ਆ, ਕਿਉਂਕਿ ਜਦੋਂ ਚੀਜ਼ ਐ ਪੂਰੀ ਸੱਜੀ ਹੋਵੇ ਫਿਰ ਖਾਣ ਨੂੰ ਬਹੁਤ ਵਧੀਆ ਦਿਲ ਕਰਦਾ ਹੈ ਵੀ ਬਦੋ ਬਦੀ ਜੀ ਕਰਦਾ ਵੀ ਆਪਾਂ ਇਹਨੂੰ ਖਾਈਏ, ਭੁੱਖ ਨਾ ਹੋਵੇ ਤਾਂ ਵੀ। ਤੇ ਇਸ ਕਰਕੇ ਆਪਾਂ ਇਹਨੂੰ ਸਜਾਵਣ ਵਾਸਤੇ, ਇਸ ਵਾਸਤੇ ਜਿਹੜਾ ਤਾਂ ਸਜਾਵਟ ਦਾ ਸਮਾਨ ਆਪਾਂ ਲਿਆ ਜੀ, ਇਹ ਲਈ ਆਪਾਂ ਟੂਟੀ ਫਰੂਟੀ, ਇਹ ਲਾਲ ਰੰਗ ਦੀ ਆਪਾਂ ਲਈ ਆ, ਤੁਸੀਂ ਕਲਰਫੁੱਲ ਵੀ ਲੈ ਸਕਦੇ ਹੋ। ਨਾਲ ਹੈਗੇ ਜੀ ਡਰਾਈ ਫਰੂਟ।
ਇਹ ਹੈਗਾ ਜੀ ਸਬਜ਼ਾ ਤੇ ਇਹ ਹੈਗਾ ਚੀਆ ਸੀਡ, ਇਹਨੂੰ ਆਪਾਂ ਭਿਓਏ, ਤੁਸੀਂ ਇੱਥੇ ਕਤੀਰਾ ਗੂੰਦ ਵੀ ਭਿਓ ਸਕਦੇ ਹੋ। ਤੇ ਇਹ ਸਜਾਵਟ ਵਾਸਤੇ ਰੂਹ ਅਫਜ਼ਾ, ਨਾਲੇ ਆਈਸਕ੍ਰੀਮ, ਤੇ ਇੱਧਰ ਹੈਗੀ ਹੈ ਜੀ ਰਬੜੀ, ਤੇ ਇਹ ਹੈਗੇ ਆਪਣੇ ਲੱਛੇ, ਮੇਨ ਚੀਜ਼।
ਮੇਨ ਚੀਜ਼।
ਤੇ ਹੁਣ ਆਪਾਂ ਕਰਦੇ ਹਾਂ ਜੀ ਗਲਾਸ ਤਿਆਰ। ਤੇ ਫਲੂਦੇ ਵਾਸਤੇ ਤੁਸੀਂ ਗਲਾਸ ਕੋਈ ਵੀ ਲੈ ਲੈਣੇ ਆ, ਇੰਨਾ ਵੀ ਥੋੜੀ ਸਜਾਵਟ ਵਾਲੇ ਹੋਣ। ਮੈਨੂੰ ਹੁਣ ਇਹ ਵੱਡੇ ਗਲਾਸ ਮਿਲੇ ਆ ਤੇ ਇਹਨਾਂ ਨੂੰ ਆਪਾਂ ਸਜਾ ਲੈਂਦੇ ਹਾਂ। ਪਹਿਲਾਂ ਸਭ ਤੋਂ ਪਹਿਲਾਂ ਆਪਾਂ ਪਾਉਂਦੇ ਇਹਨਾਂ ਦੇ ਵਿੱਚ ਰੂਹ ਅਫਜ਼ਾ। ਐ ਪੂਰੀ ਇਹਦੀ ਸਜਾਵਟ ਕਰਾਂਗੇ ਆਪਾਂ, ਕਿਉਂਕਿ ਕਲਰਫੁਲ ਜਿਹਾ ਜਦੋਂ ਲੱਗਦਾ ਨਾ ਤੇ ਫਿਰ ਬੱਚਿਆਂ ਦਾ ਬਹੁਤ ਵਧੀਆ ਦਿਲ ਕਰਦਾ ਖਾਣ ਨੂੰ, ਭੱਜ ਕੇ ਆਉਂਦੇ ਬੱਚੇ ਕਿ ਪਤਾ ਨਹੀਂ ਕੀ ਚੀਜ਼ ਹੈ। ਵੈਸੇ ਤੁਸੀਂ ਘਰੇ ਸਾਫ਼ ਸਫਾਈ ਦੇ ਨਾਲ ਬੱਚਿਆਂ ਨੂੰ ਬਣਾ ਕੇ ਦਿਓ ਤੇ ਹਰ ਇੱਕ ਚੀਜ਼ ਬੱਚਿਆਂ ਵਾਸਤੇ ਵਧੀਆ ਹੁੰਦੀ ਹੈ। ਹੁਣ ਆਪਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਪਾਵਾਂਗੇ ਥੋੜੀ ਜਿਹੀ ਠੰਡੀ ਠੰਡੀ ਰਬੜੀ। ਜੇ ਆਈਸਕ੍ਰੀਮ ਨਹੀਂ ਹੈ ਤਾਂ ਕੱਲੀ ਤੁਸੀਂ ਰਬੜੀ ਨਾਲ ਵੀ ਇਹਨੂੰ ਤਿਆਰ ਕਰ ਸਕਦੇ ਹੋ। ਤੇ ਹੁਣ ਆਪਾਂ ਪਾਵਾਂਗੇ ਥੋੜੇ ਜਿਹੇ ਇਹਦੇ ਵਿੱਚ ਪਹਿਲਾਂ ਲੱਛੇ। ਲੱਛਿਆਂ ਨੂੰ ਵੀ ਕਲਰਫੁਲ ਤੁਸੀਂ ਬਣਾ ਸਕਦੇ ਹੋ, ਪਰ ਮੈਂ ਵਾਈਟ ਹੀ ਰਹਿਣ ਦਿੱਤੇ। ਤੇ ਹੁਣ ਪਾਵਾਂਗੇ ਇੱਕ ਚਮਚ ਇਹਦੇ ਵਿੱਚ ਆਪਾਂ ਸਬਜ਼ਾ, ਕਿਉਂਕਿ ਇਹਦੇ ਨਾਲ ਜਿਹੜੀ ਹੈ ਤਸੀਰ ਇਹਦੀ ਹੋਰ ਜ਼ਿਆਦਾ ਠੰਡੀ ਹੋ ਜਾਂਦੀ ਹੈ। ਜਿਵੇਂ ਆਪਾਂ ਤੁਹਾਨੂੰ ਦੱਸਿਆ, ਤੁਸੀਂ ਕਤੀਰਾ ਗੂੰਦ ਵੀ ਪਾ ਸਕਦੇ ਹੋ। ਤੇ ਇਹ ਪਾ ਰਹੇ ਆਪਾਂ ਇਹਦੇ ਵਿੱਚ ਚੀਆ ਸੀਡ। ਤੇ ਹੁਣ ਆਪਾਂ ਫੇਰ ਪਾ ਦਿੰਦੇ ਥੋੜੀ ਜਿਹੀ ਇਹਦੇ ਉੱਤੇ ਰਬੜੀ। ਤੇ ਇਸ ਤੋਂ ਬਾਅਦ ਆਪਾਂ ਪਾ ਦਾਂਗੇ ਫੇਰ ਇਹਦੇ ਵਿੱਚ ਇਹ ਲੱਛੇ, ਤੇ ਉੱਤੇ ਪਾ ਦਾਂਗੇ ਆਪਾਂ ਇਹਦੇ ਉੱਤੇ ਆਈਸਕ੍ਰੀਮ। ਇਹ ਵੀ ਆਪਾਂ ਘਰੇ ਤਿਆਰ ਕੀਤੀ ਹੈ, ਇਹਦੀ ਵੀਡੀਓ ਵੇਖਣੀ ਹੋਵੇ ਤੇ ਤੁਸੀਂ ਚੈਨਲ ਤੇ ਵੇਖ ਸਕਦੇ ਹੋ। ਨਾਲ ਆਪਾਂ ਪਾ ਦਾਂਗੇ ਇਹਦੇ ਟੂਟੀ ਫਰੂਟੀ। ਇਹ ਪਾ ਦਿੱਤੇ ਜੀ ਆਪਾਂ ਡਰਾਈ ਫਰੂਟ। ਤੁਹਾਡੀ ਮਰਜ਼ੀ ਹੈ, ਤੁਸੀਂ ਕੁਝ ਵੀ ਇਹਦੇ ਉੱਤੇ ਹੋਰ ਪਾ ਸਕਦੇ ਹੋ ਸਜਾਵਟ ਵਾਸਤੇ। ਤੇ ਨਾਲ ਆਪਾਂ ਪਾ ਦਾਂਗੇ ਥੋੜਾ ਜਿਹਾ ਹੋਰ ਰੂਹ ਅਫਜ਼ਾ। ਤੇ ਫੇਰ ਆ ਗਈ ਜੀ ਇਹਦੇ ਉੱਤੇ ਮੇਨ ਚੀਜ਼ ਆਪਣੇ ਲੱਛੇ, ਇਹਦੇ ਉੱਤੇ ਵੀ ਆ ਗਈ ਟੂਟੀ ਫਰੂਟੀ, ਨਾਲ ਥੋੜੀ ਜਿਹੀ ਫੇਰ ਪਾਵਾਂਗੇ ਰਬੜੀ। ਯਾਨੀ ਕਿ ਭਰ ਕੇ ਗਲਾਸ ਦਵਾਂਗੇ ਪੰਜਾਹ ਰੁਪਈਆਂ ਦੇ, ਹਨਾ ਕੀਰਤ?
ਆਹ ਵੇਖੋ, ਪੰਜਾਹ ਰੁਪਈਏ ਵਾਲਾ ਗਲਾਸ ਹੀ ਇਹਦੇ।
ਪੰਜਾਹ ਰੁਪਈਆਂ ਵਾਲਾ ਗਲਾਸ, ਫੇਰ ਡਰਾਈ ਫਰੂਟ। ਤੇ ਲੋ ਜੀ, ਆਪਣਾ ਇਹ ਜਿਹੜਾ ਵਾ ਤਿਆਰ ਹੋ ਚੁੱਕਿਆ ਪੰਜਾਹ ਰੁਪਈਆਂ ਵਾਲਾ ਲੱਛਿਆਂ ਦਾ ਗਲਾਸ ਹੈ, ਠੰਡਾ ਠਾਰ। ਜਦੋਂ ਤੁਸੀਂ ਖਾਓਗੇ ਤਾਂ ਸੀਨਾ ਵੀ ਠਰ ਜੂਗਾ ਤੁਹਾਡਾ। ਲੋ ਜੀ, ਹੋ ਗਿਆ ਨਾ। ਤੇ ਲਓ ਜੀ, ਆਪਣੇ ਇਹ ਜਿਹੜੇ ਪੰਜਾਹ ਪੰਜਾਹ ਰੁਪਏ ਵਾਲੇ ਗਲਾਸ ਤਿਆਰ ਨੇ, ਵੀ ਦੇਖ ਸਕਦੇ ਹੋ। ਦੇਖਣ ਨੂੰ ਐ ਦਿਲ ਕਰਦਾ ਨਾ ਵੀ ਖਾ ਹੀ ਲਈਏ, ਤੇ ਖਾਵਾਂਗੇ ਹੁਣ, ਹਨਾ?
ਹੂੰ।
ਬਹੁਤ ਹੀ ਜ਼ਿਆਦਾ ਵਧੀਆ ਵੀ ਬਣੇ, ਵੇਖਣ ਨੂੰ ਵੀ ਵਧੀਆ ਲੱਗਦੇ ਪਏ ਤੇ ਟੇਸਟੀ ਤੇ ਹੁੰਦੇ ਹੀ ਹੁੰਦੇ ਆ, ਕਿਉਂਕਿ ਬੱਚਿਆਂ ਨੂੰ ਰਬੜੀ ਜਿਹੜੀ ਆ, ਦੁੱਧ ਆ, ਉਹਦੀ ਪਿਓਰ ਦੁੱਧ ਦੀ ਰਬੜੀ ਆਪਾਂ ਬਣਾਈ ਆ, ਆਈਸਕ੍ਰੀਮ ਘਰੇ ਆਪਾਂ ਤਿਆਰ ਕੀਤੀ ਆ, ਲੱਛੇ ਆਪਾਂ ਘਰੇ ਤਿਆਰ ਕੀਤੇ ਆ, ਸਾਰਾ ਕੁਝ ਘਰੇ ਤਿਆਰ ਕਰਕੇ ਇਦਾਂ ਬੱਚਿਆਂ ਨੂੰ ਤੁਸੀਂ ਬਣਾ ਕੇ ਦੋਗੇ ਤੇ ਬੱਚੇ ਕਦੇ ਵੀ ਬਿਮਾਰ ਨਹੀਂ ਹੋਣਗੇ, ਕਿਉਂਕਿ ਤੁਹਾਨੂੰ ਪਤਾ ਜਦੋਂ ਤੁਸੀਂ ਆਪਣੇ ਬੱਚਿਆਂ ਵਾਸਤੇ ਬਣਾਉਂਦੇ ਹੋ ਘਰੇ ਤੇ ਪੂਰਾ ਸਾਫ ਸਫਾਈ ਦਾ ਧਿਆਨ ਰੱਖਦੇ ਹੋ। ਤੇ ਫਲੂਦਾ ਆਪਣਾ ਜਿਹੜਾ ਤਿਆਰ ਹੋ ਚੁੱਕਾ, ਹੁਣ ਆਪਾਂ ਸਾਰੇ ਪਰਿਵਾਰ ਨੂੰ ਜਿਹੜਾ ਵਾ ਇਹ ਵੰਡਾਂਗੇ, ਹਨਾ?
ਸਰਵ ਕਰਾਂਗੇ, ਕਹਿੰਦੇ ਆ ਤੇ ਵੰਡਾਂਗੇ ਤੇ ਖੁਸ਼ੀ ਨਾਲ ਸਾਰੇ ਖਾਣਗੇ। ਤੁਸੀਂ ਵੀ ਸਾਰੇ ਇੰਜੋਏ ਕਰੋ ਜੀ। ਗਰਮੀ ਬਹੁਤ ਆ ਤੇ ਗਰਮੀ ਦੇ ਵਿੱਚ ਇਹੋ ਜਿਹੀ ਚੀਜ਼ਾਂ ਘਰੇ ਬਣਾ ਕੇ ਤੁਸੀਂ ਬੱਚਿਆਂ ਨੂੰ ਦਿਆ ਕਰੋ, ਆਪ ਵੀ ਖਾਇਆ ਕਰੋ ਤੇ ਇੰਜੋਏ ਕਰਿਆ ਕਰੋ। ਆਪਾਂ ਚੈੱਕ ਕਰਾਉਨੇ ਆਪਣੇ ਵੱਡਿਆਂ ਤੋਂ। ਲੈ ਮੰਮੀ, ਖਾਓ ਫਲੂਦਾ। ਚਮਚ ਲੈ ਕੇ ਆਉਣੀ ਮੈਂ। ਆਲੋ ਡੈਡੀ, ਹੈ ਨਾ ਸੌ ਸੌ ਰੁਪਏ ਦਾ ਗਾਹਕ ਹੈ, ਪੰਜਾਹ ਪੰਜਾਹ ਦਾ।
ਮੈਂ ਨਾ ਚੀਜ਼ ਹੀ ਬੜੀ ਆ, ਇਹ ਰੰਗ ਹੀ ਬੜੇ ਭਰੇ ਆ, ਕਿਤਨਾ ਭਰੇ ਆ।
ਇਹ ਐ ਕੱਲੇ ਕੱਲੇ ਜਿਵੇਂ ਤੁਸੀਂ ਟਾਈਲਾਂ ਦੇ ਵਿੱਚ ਰੰਗ ਠੋਕਦੇ ਹੋ ਨਾ, ਉਦਾਂ ਰੰਗ ਭਰੇ ਮੈਂ।
ਹੈਂ? ਇਹ ਪੰਜ ਸੌ ਰੁਪਏ ਦਾ ਗਲਾਸ ਵੀ ਥੋੜਾ ਵਾ।
ਐ ਠੰਡੇ ਠਾਰੇ ਖਾ ਕੇ ਐ ਕਾਲਜਾ ਠਰ ਜਾਣਾ ਤੁਹਾਡਾ। ਚਮਚ, ਚਮਚ, ਚਮਚ ਲੋ ਜੀ, ਚਮਚ ਚਮਚ ਤੋਂ ਕਿੱਦਾਂ ਦਾ ਲੱਗਦਾ ਤੁਹਾਨੂੰ? ਵੇਖਣ ਨੂੰ ਵਧੀਆ ਲੱਗਣ ਦਿਆ ਨਾ?
ਵੇਖਣ ਨੂੰ ਤੇ ਬਹੁਤ ਲੱਗਦਾ ਵਧੀਆ।
ਬਹੁਤ ਵਧੀਆ ਲੱਗਣ ਡਿਆ, ਬਹੁਤ ਵਧੀਆ ਬਣਿਆ ਵਾ।
ਠੀਕ ਹੈ।
ਘੈਂਟ ਘੈਂਟ।
ਜੀ, ਆਈਸਕ੍ਰੀਮ ਫਲੂਦਾ ਆਪਣਾ ਬਣ ਕੇ ਤਿਆਰ ਆ। ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ ਤੇ ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਆ ਇੱਕ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ। ਤੇ ਬੇਟੀਆਂ ਨੇ ਬਣਾਇਆ, ਬਹੁਤ ਵਧੀਆ ਬਣਿਆ ਵਾ। ਇਹ ਆਪਾਂ ਰਲ ਮਿਲ ਕੇ ਬਣਾਇਆ ਵਾ, ਪਰ ਇਹਦਾ ਯੋਗਦਾਨ ਜ਼ਿਆਦਾ ਵਾ। ਇਹਨੇ ਅੱਗੇ ਵੀ ਬਹੁਤ ਵਾਰੀ ਬਣਾਇਆ ਤੇ ਆਪਾਂ ਪਹਿਲੀ ਵਾਰੀ ਬਣਾਇਆ ਵਾ ਤੇ ਬਹੁਤ ਵਧੀਆ ਬਣਿਆ ਵਾ। ਤੇ ਜੇ ਤੁਹਾਨੂੰ ਚੰਗਾ ਲੱਗਾ ਤੇ ਲਾਈਕ ਸ਼ੇਅਰ ਕਰਿਓ ਤੇ ਤੁਸੀਂ ਵੀ ਬਣਾ ਕੇ ਘਰ ਵਿੱਚ ਖਾਇਓ ਇਸ ਤਰ੍ਹਾਂ ਸਾਫ।
ਬੱਚਿਆਂ ਨੂੰ ਘਰੇ ਬਣਾ ਕੇ ਦਿਆ ਕਰੋ ਏਦਾਂ ਸਾਫ ਸੁਥਰੇ ਤਰੀਕੇ ਨਾਲ, ਫਿਰ ਕਦੇ ਵੀ ਬਿਮਾਰ ਨਹੀਂ ਹੁੰਦੇ। ਚਾਹੇ ਤੁਸੀਂ ਆਈਸਕ੍ਰੀਮ ਬਣਾ ਲਓ, ਚਾਹੇ ਫਲੂਦਾ ਆਈਸਕ੍ਰੀਮ ਬਣਾ ਲਓ। ਤੇ ਹੁਣ ਅਸੀਂ ਇਹਦਾ ਇੰਜੋਏ ਕਰਦੇ ਹਾਂ ਜੀ। ਸਾਡੇ ਇੰਜੋਏ ਤੋਂ ਪਹਿਲਾਂ ਮੱਖੀਆਂ ਨੇ ਕਰ ਲੈਣਾ ਇੰਜੋਏ, ਨਹੀਂ ਤੇ ਗਰਮੀ ਬਹੁਤ ਆ। ਤੇ ਇਹਨੂੰ ਠੰਡੇ ਠੰਡੇ ਨੂੰ ਆਪਾਂ ਖਾਂਦੇ ਆ।
ਹਾਂ,
ਤੇ ਤੁਸੀਂ ਦੱਸਿਓ ਜੇ ਤੁਹਾਨੂੰ ਇਹ ਕਿੱਦਾਂ ਦਾ ਲੱਗਾ।
ਕਮੈਂਟ ਕਰਕੇ ਜ਼ਰੂਰ ਦੱਸਿਓ।
ਹਾਂ, ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਸਾਡੀ ਵੱਡੀ ਮੱਖੀ ਕਾਹਲੀ ਪਈ ਆ, ਆਂਦੀ ਛੇਤੀ ਛੇਤੀ ਮੈਨੂੰ ਦੇ ਦਿਓ। ਸੀਤ ਖਾਣਾ ਹੈ?
ਤੇ ਚਲੋ ਮਿਲਦੇ ਹਾਂ ਆਪਾਂ ਇੱਕ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।
ਖਾਣਾ ਹੈ।